ਲਓ ਵੀ ਮਿੱਤਰ ਪਿਆਰਿਓ, ਅੱਜ ਗੱਲ ਕਰਾਂਗੇ ਬਾਈ ਚਮਕੀਲੇ ਦੇ ਧਨੀ ਰਾਮ ਤੋਂ ਚਮਕੀਲੇ ਤੱਕ ਦੇ ਸਫ਼ਰ ਬਾਰੇ ਦੀ ਗੱਲ। ਕੇਸਰ ਸਿੰਘ ਟਿੱਕੀ ਤੇ ਕੁਲਵਿੰਦਰ ਕੁੱਕੀ ਨੇ ਬੱਸ ਅੱਡੇ ਕੋਲ ਇੱਕ ਕਮਰਾ ਕਿਰਾਏ ਤੇ ਲਿਆ ਸੀ। ਉਸ ਕਮਰੇ ਦੇ ਵਿੱਚ ਇੱਕ ਬਾਜਾ, ਇੱਕ ਢੋਲਕ ਤੇ ਘੜਾ ਪਿਆ ਹੁੰਦਾ ਸੀ। ਧਨੀ ਰਾਮ ਉੱਥੇ ਜਾ ਕੇ ਅਕਸਰ ਰਿਆਜ਼ ਕਰਿਆ ਕਰਦਾ ਸੀ। ਟਿੱਕੀ ਨੇ ਢੋਲਕੀ ਵਜਾਉਣੀ, ਕੁੱਕੀ ਨੇ ਘੜਾ ਵਜਾਉਣਾ ਤੇ ਧਨੀ ਰਾਮ ਨੇ ਹਾਰਮੋਨੀਅਮ ਫੜ ਕੇ ਗਾਉਣਾ ਸ਼ੁਰੂ ਕਰ ਦੇਣਾ। ਕਦੇ-ਕਦੇ ਧਨੀ ਰਾਮ ਉਹਨਾਂ ਦੇ ਕੋਲ ਹੀ ਸੌਂ ਜਾਇਆ ਕਰਦਾ ਸੀ ਜਦੋਂ ਜ਼ਿਆਦਾ ਹਨੇਰਾ ਹੋ ਜਾਂਦਾ ਸੀ। ਇੱਦਾਂ ਹੀ ਇੱਕ ਵਾਰੀ ਦੀ ਗੱਲ ਆ ਕਿ ਹਨੇਰਾ ਜ਼ਿਆਦਾ ਹੋ ਜਾਂਦਾ, ਫਨ ਸ਼ਨ ਕਰਦੇ ਉਹ ਸਾਰੇ ਉੱਥੇ ਇਕੱਠੇ ਸੌਂ ਜਾਂਦੇ ਆ, ਕਿਉਂਕਿ ਦੂਸਰੇ ਦਿਨ ਟਿੱਕੀ ਨੇ ਪ੍ਰੋਗਰਾਮ ਤੇ ਜਾਣਾ ਸੀਗਾ। ਦੂਸਰੇ ਦਿਨ ਜਦੋਂ ਸਵੇਰ ਹੁੰਦੀ ਆ, ਕੇਸਰ ਸਿੰਘ ਟਿੱਕੀ ਆਪਣੀ ਢੋਲਕੀ ਚੁੱਕ ਕੇ ਤੁਰਨ ਲੱਗਿਆ ਕਿ ਚੰਗਾ ਬਈ ਧਨੀਆ, ਮੈਂ ਚੱਲਿਆ ਸ਼ਿੰਦੇ ਦੇ ਨਾਲ ਬੜੈਲ ਪੰਤਾਲੀ ਸੈਕਟਰ ਚੰਡੀਗੜ੍ਹ ਕੋਲ ਰਾਮਲੀਲਾ ਦਾ ਪ੍ਰੋਗਰਾਮ ਬੁੱਕ ਆ, ਦਸ ਪੰਦਰਾਂ ਦਿਨ ਲੱਗਣੇ ਆ ਉੱਥੇ, ਤੂੰ ਪਿੱਛੋਂ ਕਮਰੇ ਦਾ ਖਿਆਲ ਰੱਖੀਂ। ਦੋ ਹਫ਼ਤੇ ਇੱਥੇ ਮੈਂ ਕੀ ਕਰੂੰ, ਨਾ ਮੇਰਾ ਇਕੱਲੇ ਦਾ ਰਿਆਜ਼ ਕਰਨ ਨੂੰ ਚਿੱਤ ਕਰਨਾ, ਘੜੇ ਵਾਲਾ ਕੁੱਕੀ ਵੀ ਆਪਣੇ ਪਿੰਡ ਨੂੰ ਗਿਆ ਆ, ਮੈਂ ਵੀ ਤੇਰੇ ਨਾਲ ਹੀ ਚੱਲਾਂ। ਮੰਜੇ ਤੇ ਲੰਮਾ ਪਿਆ ਧਨੀ ਰਾਮ ਉੱਠ ਕੇ ਬੈਠ ਗਿਆ ਸੀ। ਟਿੱਕੀ ਕਹਿੰਦਾ ਚੱਲ ਠੀਕ ਆ, ਫਿਰ ਆਪਾਂ ਪੁੱਛ ਲਵਾਂਗੇ ਸ਼ਿੰਦੇ ਨੂੰ। ਦੋਨੇ ਜਣੇ ਬੱਸ ਅੱਡੇ ਵੱਲ ਨੂੰ ਤੁਰ ਪਏ। ਦਰਅਸਲ ਟਿੱਕੀ ਵੀ ਆਪ ਹੀ ਧਨੀ ਰਾਮ ਨੂੰ ਨਾਲ ਲੈ ਕੇ ਜਾਣਾ ਚਾਹੁੰਦਾ ਸੀ। ਉਸ ਪਿੱਛੇ ਟਿੱਕੀ ਦਾ ਆਪਣਾ ਵੀ ਮਤਲਬ ਛੁਪਿਆ ਹੋਇਆ ਸੀ। ਪ੍ਰੋਗਰਾਮ ਵਾਲੇ ਪੰਦਰਾਂ ਸੋਲਾਂ ਦਿਨ ਸਾਰੀ ਪਾਰਟੀ ਦੇ ਬੰਦਿਆਂ ਦੀ ਟਹਿਲ ਸੇਵਾ ਟਿੱਕੀ ਨੂੰ ਕਰਨੀ ਪੈਣੀ ਸੀ। ਆਮ ਤੌਰ ਤੇ ਖਾਣ ਪਾਣ ਤੋਂ ਲੈ ਕੇ ਸਭ ਕੰਮ ਟਿੱਕੀ ਹੀ ਕਰਿਆ ਕਰਦਾ ਸੀ। ਧਨੀ ਰਾਮ ਹਜੇ ਨਵਾਂ-ਨਵਾਂ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸੀ ਤੇ ਲੁਧਿਆਣੇ ਦੇ ਗਾਇਕਾਂ ਦੀ ਇਹ ਰੀਤ ਸੀਗੀ ਕਿ ਜਦੋਂ ਕੋਈ ਨਵਾਂ ਮੁੰਡਾ ਗਾਇਕੀ ਸਿੱਖਣ ਜਾਂ ਸਾਜ਼ ਵਜਾਉਣ ਲਈ ਸਟੇਜ ਤੇ ਜਾਣ ਲੱਗਦਾ ਤਾਂ ਉਸਨੂੰ ਆਪਣੀ ਕਲਾ ਵੱਲ ਧਿਆਨ ਘੱਟ ਹੀ ਦੇਣਾ ਪੈਂਦਾ ਸੀ, ਸਗੋਂ ਆਪਣੇ ਗੋਲਪੁਣੇ ਜ਼ਿਆਦਾ ਕਰਨੇ ਪੈਂਦੇ ਸਨ। ਮਤਲਬ ਜਿਹੜੇ ਕਲਾਕਾਰ ਦੇ ਕੋਲੋਂ ਜਾਂ ਜਿਹਦੇ ਕੋਲੋਂ ਵੀ ਉਹਨੇ ਕੁਛ ਸਿੱਖਣਾ ਹੁੰਦਾ ਸੀ ਤਾਂ ਜ਼ਿਆਦਾ ਉਹਨਾਂ ਦੀ ਆਓ ਭਗਤ ਵੱਲ ਧਿਆਨ ਰਹਿੰਦਾ ਸੀਗਾ। ਇੰਝ ਟਿੱਕੀ ਨੇ ਆਪਣੀ ਜਗ੍ਹਾ ਧਨੀ ਰਾਮ ਨੂੰ ਫਿੱਟ ਕਰ ਰੱਖਿਆ ਸੀਗਾ। ਸ਼ਿੰਦਾ ਜਾਂ ਉਸ ਨਾਲ ਗਈ ਕੋਈ ਵੀ ਗਾਇਕ ਜੋੜੀ ਜਦੋਂ ਕਿਸੇ ਚੀਜ਼ ਦੀ ਕੇਸਰ ਸਿੰਘ ਟਿੱਕੀ ਨੂੰ ਫਰਮਾਇਸ਼ ਕਰਦੀ ਤਾਂ ਟਿੱਕੀ ਅੱਗੋਂ ਧਨੀ ਰਾਮ ਨੂੰ ਹੁਕਮ ਚਾੜ੍ਹ ਦਿੰਦਾ ਸੀ। ਜਦੋਂ ਬਾਈ Chamkila ਤੇ ਟਿੱਕੀ ਲੁਧਿਆਣਾ ਬੱਸ ਅੱਡੇ ਤੇ ਪਹੁੰਚਦੇ ਆ ਤਾਂ ਅੱਗੋਂ ਹੋਰ ਸਾਜੀ ਤੇ ਸਟੇਜ ਸੈਕਟਰੀ ਸਨਮੁਖ ਸਿੰਘ ਆਜ਼ਾਦ ਉਰਫ ਮੁੱਖਾ ਖੜ੍ਹੇ ਟਿੱਕੀ ਨੂੰ ਉਡੀਕ ਰਹੇ ਸਨ। ਟਿੱਕੀ ਨੇ ਧਨੀ ਰਾਮ ਦੇ ਨਾਲ ਜਾਣ ਬਾਰੇ ਗੱਲ ਕੀਤੀ ਤਾਂ ਮੁੱਖਾ ਹਿਚਕਚਾਉਂਦਾ ਸੀ, ਦੇਖ ਟਿੱਕੀ, ਆਪਾਂ ਨੂੰ ਰਾਮਲੀਲਾ ਵਾਲਿਆਂ ਨੇ ਪਹਿਲਾਂ ਹੀ ਬਹੁਤ ਘੱਟ ਪੈਸਿਆਂ 'ਚ ਬੁੱਕ ਕੀਤਾ ਆ, ਜਿੰਨੇ ਘੱਟ ਬੰਦੇ ਲੈ ਕੇ ਜਾਵਾਂਗੇ ਉਹਦੇ ਵਿੱਚ ਹੀ ਆਪਾਂ ਨੂੰ ਫਾਇਦਾ ਆ, ਇਹਨੂੰ ਪੇਮੈਂਟ ਆਪਾਂ ਨਹੀਂ ਦੇ ਸਕਦੇ। ਪਾਪਾ ਜੀ ਇਹ ਪੇਮੈਂਟ ਮੰਗਦਾ ਹੀ ਨਹੀਂ, ਉਂਝ ਹੀ ਆਪਣੇ ਨਾਲ ਚਲਿਆ ਜਾਊਗਾ, ਆਪਾਂ ਨੂੰ ਚਾਹ ਪਾਣੀ ਫੜਾਊਗਾ, ਹੋਰ ਸੌ ਕੰਮ ਕਰੇਗਾ, ਆਪਾਂ ਇਹਦੇ ਤੋਂ ਕਈ ਕੰਮ ਕਰਾਵਾਂਗੇ। ਟਿੱਕੀ ਨੇ ਮੁੱਖੇ ਨੂੰ ਗੱਲਾਂ ਦੇ ਵਿੱਚ ਫਸਾ ਕੇ ਇਹ ਸਾਰੀ ਗੱਲ ਦੱਸ ਦਿੱਤੀ ਸੀ। ਮੁੱਖਾ ਅੱਗਿਓਂ ਕਹਿੰਦਾ ਕਿ ਉਹ ਤਾਂ ਚੱਲ ਠੀਕ ਆ, ਪਰ ਇਹਦਾ ਕਿਰਾਇਆ ਕੌਣ ਲਾਊ? ਤੈਨੂੰ ਪਤਾ ਕਿ ਸ਼ਿੰਦੇ ਨੇ ਤਾਂ ਇਹਦਾ ਕਿਰਾਇਆ ਲਾਉਣਾ ਨਹੀਂ।
ਉਹ ਤੁਸੀਂ ਫਿਕਰ ਨਾ ਕਰੋ, ਉਹ ਆਪਾਂ ਆਪੇ ਹੀ ਐਡਜਸਟ ਕਰ ਲਵਾਂਗੇ, ਜਿਵੇਂ ਠੀਕ ਹੋਊਗਾ ਉਵੇਂ ਕਰ ਲਿਆਂਗੇ। ਹੁਣ ਬੱਸ ਚੜ੍ਹੋ ਤੇ ਚੱਲੀਏ ਚੰਡੀਗੜ੍ਹ। ਇਵੇਂ ਟਿੱਕੀ ਨੇ ਜਿਹੜਾ ਆ ਧਨੀ ਰਾਮ ਨੂੰ ਨਾਲ ਲੈ ਲਿਆ ਚੰਡੀਗੜ੍ਹ ਰਾਮਲੀਲਾ ਮੈਦਾਨ 'ਚ ਜਾਣ ਦੇ ਲਈ। ਫਿਰ ਸਾਰੇ ਜਣੇ ਚੰਡੀਗੜ੍ਹ ਬੁੜੈਲ ਪਹੁੰਚ ਜਾਂਦੇ ਆ। ਰਾਤ ਨੂੰ ਰਾਮਲੀਲਾ ਸ਼ੁਰੂ ਹੋ ਜਾਂਦੀ ਆ। ਲੋਕਾਂ ਨੂੰ ਬੰਨ੍ਹੀ ਰੱਖਣ ਲਈ ਵਿੱਚ ਵਿਚਾਲੇ ਸੁਰਿੰਦਰ ਸ਼ਿੰਦਾ ਤੇ ਸੋਨੀਆ ਇੱਕ ਅੱਧਾ ਗੀਤ ਗਾ ਦਿੰਦੇ ਆ। ਧਨੀ ਰਾਮ ਹਾਰਮੋਨੀਅਮ ਜਾਂ ਤੂੰਬੀ ਦੇ ਉੱਤੇ ਸ਼ਿੰਦੇ ਦਾ ਸਾਥ ਦਿੰਦਾ। ਧਨੀ ਰਾਮ ਕੰਮ ਨੂੰ ਕਾਫੀ ਫੁਰਤੀਲਾ ਤੇ ਮਿੱਠ ਬੋਲੜਾ ਸੀ, ਜਿਸ ਕਾਰਨ ਉਹ ਜਲਦੀ ਹੀ ਪ੍ਰਬੰਧਕਾਂ ਦੀ ਨਿਗਾਹ ਚੜ੍ਹ ਗਿਆ। ਅਗਲੇ ਦਿਨ ਕੱਪੜੇ ਪ੍ਰੈਸ ਕਰਦੇ ਸਮੇਂ ਧਨੀ ਰਾਮ ਕੋਈ ਗੀਤ ਗੁੰਗੁਣਾ ਰਿਹਾ ਸੀ ਤਾਂ ਇੱਕ ਪ੍ਰਬੰਧਕ ਨੇ ਕੋਲ ਦੀ ਲੰਘਦੇ ਸਮੇਂ ਉਹ ਗਾਣਾ ਸੁਣ ਲਿਆ। ਸ਼ਾਮ ਦੇ ਸਮੇਂ ਪ੍ਰਬੰਧਕਾਂ ਨੇ ਫਰਮਾਇਸ਼ ਕੀਤੀ ਕਿ ਤੁਹਾਡੇ ਨਾਲ ਜਿਹੜਾ ਮੁੰਡਾ ਹਾਰਮੋਨੀਅਮ ਵਜਾਉਂਦਾ ਆ, ਉਸ ਨੂੰ ਰਾਤ ਨੂੰ ਇੱਕ ਗਾਣਾ ਗਾਉਣ ਦਾ ਟਾਈਮ ਦਿੱਤਾ ਜਾਵੇ। ਗਾਉਣ ਵਾਲੀ ਸਾਰੀ ਪਾਰਟੀ ਨੇ ਫਰਮਾਇਸ਼ ਨੂੰ ਪ੍ਰਵਾਨ ਕਰ ਲਿਆ ਸੀ। ਸ਼ਿੰਦੇ ਨੂੰ ਵੀ ਕੋਈ ਇਤਰਾਜ਼ ਨਹੀਂ ਸੀਗਾ, ਪਰ ਧਨੀ ਰਾਮ ਸਟੇਜ 'ਤੇ ਗਾਉਣ ਲਈ ਥੋੜ੍ਹਾ ਜਿਹਾ ਹਿਚਕਚਾਉਂਦਾ ਸੀ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਕੀ ਗੱਲ ਆ, ਤਾਂ ਅੱਗੇ ਉਹ ਕਹਿੰਦਾ, ਯਾਰ ਮੇਰਾ ਨਾਮ ਗਾਉਣ ਵਾਲਿਆਂ ਵਾਲਾ ਘੱਟ ਤੇ ਸੇਠਾਂ ਵਾਲਾ ਜ਼ਿਆਦਾ ਲੱਗਦਾ। ਜਦੋਂ ਤੁਸੀਂ ਧਨੀਆ ਕਹਿੰਦੇ ਹੋ ਤਾਂ ਉਦੋਂ ਤਾਂ ਜਮਾਂ ਹੀ ਗੰਢੇ ਗਲ ਜਾਂਦੇ ਆ। ਅਗਲਾ ਸਮਝਦਾ ਸਬਜ਼ੀ ਮੰਡੀਓਂ ਲਿਆਂਦਾ ਹੋਊ ਕੋਈ। ਹਾਸੇ ਦੇ ਵਿੱਚ ਚਮਕੀਲਾ ਗੱਲ ਕਰਦਾ। ਗਾਉਣ ਵਾਲਿਆਂ ਦੇ ਤਾਂ ਨਾਂ ਹੀ ਐਡੇ ਵਧੀਆ ਹੁੰਦੇ ਆ ਕਿ ਸੁਣ ਕੇ ਬੰਦਾ ਅਸ਼ ਅਸ਼ ਕਰ ਉੱਠਦਾ। ਤੁਸੀਂ ਜਦੋਂ ਮੇਰਾ ਨਾਮ ਸਟੇਜ 'ਤੇ ਅਨਾਉਂਸ ਕਰੋਗੇ ਧਨੀ ਰਾਮ, ਤਾਂ ਲੋਕਾਂ ਨੂੰ ਐਂ ਲੱਗਣਾ ਜਿਵੇਂ ਕਿਸੇ ਲਾਲੇ ਨੂੰ ਸੱਦਿਆ ਹੋਵੇ। ਧਨੀ ਰਾਮ ਦੇ ਸਾਥੀ ਕਹਿੰਦੇ, ਚੰਗਾ ਫਿਰ ਹੁਣ ਤੇਰਾ ਨਾਂ ਹੀ ਬਦਲ ਦਿੰਦੇ ਆ। ਧਨੀ ਰਾਮ ਨੇ ਇੱਛਾ ਪ੍ਰਗਟ ਕੀਤੀ ਕਿ ਮੇਰਾ ਕੋਈ ਨਾਮ ਚੱਕਵਾਂ ਜਿਹਾ ਰੱਖੋ, ਜਿਵੇਂ ਰੰਗੀਲਾ ਜੱਟ, ਇੱਦਾਂ ਦਾ ਨਾਂ ਹੋਵੇ ਜਿਹੜਾ ਮਾਰਕੀਟ ਦੇ ਵਿੱਚ ਚੱਲੇ ਵੀ ਅਤੇ ਚਮਕੇ ਵੀ ਅਤੇ ਅਮਰ ਵੀ ਹੋ ਜਾਵੇ। ਉਹਨੇ ਦੱਸਿਆ ਕਿ ਉੱਦਾਂ ਮੇਰਾ ਨਾਮ ਜਿਹੜਾ ਆ ਅਮਰ ਸਿੰਘ ਸੰਦੀਲਾ ਆ, ਪਰ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੈਗਾ। ਮੈਂ ਸੰਦੀਲਾ ਵਰਤਣਾ ਨਹੀਂ ਚਾਹੁੰਦਾ, ਧਾਂਦਰੇ ਵਾਲਾ ਇਹ ਨਾਮ ਵਰਤਦਾ ਆ, ਲੋਕਾਂ ਨੂੰ ਭੁਲੇਖਾ ਪਊਗਾ, ਉਹ ਸੋਚਣਗੇ ਕਿ ਇਹ ਸ਼ਾਇਦ ਉਹੀ ਵਾਲਾ ਸੰਦੀਲਾ ਹੈ। ਚੱਲ ਸੋਚਦੇ ਹਾਂ ਤੇਰੇ ਨਾਮ ਬਾਰੇ, ਪਰ ਤੂੰ ਤਿਆਰੀ ਕਰ ਹੁਣ ਗਾਉਣ ਦੀ, ਨਾਮ ਤੇਰਾ ਮੈਂ ਆਪ ਹੀ ਰੱਖ ਦੂੰ ਕੋਈ ਵਧੀਆ ਜਿਹਾ। ਸਨਮੁਖ ਸਿੰਘ ਆਜ਼ਾਦ ਨੇ ਤਸੱਲੀ ਦਿੱਤੀ ਬਾਈ ਚਮਕੀਲੇ ਨੂੰ। ਸ਼ਾਮ ਨੂੰ ਨਾਟਕ ਚੱਲ ਰਿਹਾ ਸੀ। ਸਨਮੁਖ ਸਿੰਘ ਆਜ਼ਾਦ ਧਨੀ ਰਾਮ ਦੇ ਕੰਨ ਵਿੱਚ ਆ ਕੇ ਕਹਿਣ ਲੱਗਾ, ਲੈ ਬਈ ਕਾਕਾ, ਹੁਣ ਤੂੰ ਇਸ ਸੀਨ ਤੋਂ ਬਾਅਦ ਤਿਆਰੀ ਕਰ ਲਾ, ਜਦੋਂ ਮੈਂ ਤੈਨੂੰ ਇਸ਼ਾਰਾ ਕਰੂੰ ਤਾਂ ਸਟੇਜ 'ਤੇ ਆ ਕੇ ਆਪਣਾ ਗੀਤ ਗਾਉਣਾ ਸ਼ੁਰੂ ਕਰ ਦੇਈਂ। ਪਰ ਮੇਰਾ ਨਾਮ ਕੀ ਹੋਊਗਾ? ਧਨੀ ਰਾਮ ਨੇ ਸਨਮੁਖ ਸਿੰਘ ਆਜ਼ਾਦ ਦੀ ਬਾਂਹ ਫੜ ਲਈ ਸੀ। ਉਹ ਮੈਂ ਤੈਨੂੰ ਅਜੇ ਨਹੀਂ ਦੱਸਣਾ, ਤੇਰੇ ਨਾਮ ਨੂੰ ਤਾਂ ਦੁਨੀਆ ਜਾਣੂਗੀ। ਸਨਮੁਖ ਸਿੰਘ ਆਜ਼ਾਦ ਬਾਂਹ ਛੁਡਾ ਕੇ ਸਟੇਜ ਵੱਲ ਚਲਾ ਗਿਆ ਸੀ। ਜਦੋਂ ਰਾਮਲੀਲਾ ਦੀ ਝਾਕੀ ਇੱਕ ਸਮਾਪਤ ਹੁੰਦੀ ਹੈ ਤਾਂ ਸਨਮੁਖ ਸਿੰਘ ਆਜ਼ਾਦ ਨੇ ਸਟੇਜ ਦੇ ਉੱਤੇ ਜਾ ਕੇ ਸਰੋਤਿਆਂ ਨੂੰ ਸੰਬੋਧਨ ਕੀਤਾ, ਪਿਆਰੇ ਸਰੋਤਿਓ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਨਵਾਂ ਨਕੋਰ ਗਾਇਕ ਪੇਸ਼ ਕਰਨ ਜਾ ਰਿਹਾ ਹਾਂ। ਮੈਨੂੰ ਉਮੀਦ ਆ ਕਿ ਤੁਸੀਂ ਉਸ ਨੂੰ ਖੂਬ ਪਿਆਰ ਦਿਓਗੇ। ਉਹ ਬਹੁਤ ਹੀ ਸੁਰੀਲਾ ਗਾਇਕ ਹੈ, ਉਸ ਦਾ ਨਾਮ ਹੈ ਅਮਰ ਸਿੰਘ ਚਮਕੀਲਾ। ਧਨੀ ਰਾਮ ਸਟੇਜ 'ਤੇ ਗਿਆ ਤਾਂ ਉਸਨੇ ਸੁੱਚਾ ਸੂਰਮਾ ਗੀਤ ਗਾਉਣਾ ਸ਼ੁਰੂ ਕਰ ਦਿੱਤਾ।
ਧਨੀ ਰਾਮ ਤੋਂ ਚਮਕੀਲਾ ਬਣ ਕੇ ਬਾਈ ਚਮਕੀਲੇ ਨੇ ਜਦੋਂ ਗੀਤ ਗਾਉਣਾ ਸ਼ੁਰੂ ਕਰ ਦਿੱਤਾ ਤਾਂ ਸਾਰੇ ਸਰੋਤੇ ਮੰਤਰਮੁਗਧ ਹੋ ਗਏ। ਜਿਵੇਂ ਉਸਨੇ ਗੀਤ ਖਤਮ ਕੀਤਾ ਤਾਂ ਲੋਕਾਂ ਵਿੱਚੋਂ ਇੱਕ ਗਾਣਾ ਹੋਰ ਗਾਉਣ ਦੀ ਫਰਮਾਇਸ਼ ਆਉਣ ਲੱਗੀ। ਧਨੀ ਰਾਮ ਨੇ ਜੋਗੀ ਟਿੱਲਿਓਂ ਆ ਗਿਆ ਇੱਕ ਗੀਤ ਹੋਰ ਸੁਣਾ ਦਿੱਤਾ। ਉਸ ਰਾਤ ਸਾਰੇ ਜਣੇ ਧਨੀ ਰਾਮ ਨੂੰ ਧਨੀਏ ਦੀ ਬਜਾਏ ਅਮਰ ਸਿੰਘ ਚਮਕੀਲਾ ਆਖ ਕੇ ਛੇੜਦੇ ਰਹੇ। ਅਗਲੇ ਦਿਨ ਜਦੋਂ ਧਨੀ ਰਾਮ ਗਲੀ ਵਿੱਚੋਂ ਜਾ ਰਿਹਾ ਸੀ ਤਾਂ ਉੱਥੋਂ ਦੋ ਤਿੰਨ ਕੁੜੀਆਂ ਲੰਘ ਰਹੀਆਂ ਸਨ, ਤਾਂ ਦੇਖ ਕੇ ਹੱਸਦੀਆਂ ਹੋਈਆਂ ਕਹਿਣ ਲੱਗੀਆਂ ਕਿ ਕੁੜੀਓ, ਇਹ ਤਾਂ ਉਹੀ ਆ ਚਮਕੀਲਾ ਜਿਹਨੇ ਇਸ ਰਾਤੀ ਰਾਮਲੀਲਾ ਮੈਦਾਨ ਦੇ ਵਿੱਚ ਪੂਰਾ ਠੁੱਕ ਬੰਨ੍ਹ ਦਿੱਤਾ ਸੀ ਗਾ ਕੇ। ਰਾਮਲੀਲਾ ਮੈਦਾਨ ਦੀ ਉਸ ਮਹਿਫਲ ਤੋਂ ਬਾਅਦ ਧਨੀ ਰਾਮ ਨੇ ਆਪਣੇ ਨਾਮ ਦੇ ਨਾਲ ਚਮਕੀਲਾ ਤਖੱਲਸ ਫਿੱਟ ਕਰ ਦਿੱਤਾ ਸੀ। ਤਾਂ ਇਸ ਤਰ੍ਹਾਂ ਸਨਮੁਖ ਸਿੰਘ ਆਜ਼ਾਦ ਨੇ ਧਨੀ ਰਾਮ ਨੂੰ ਨਾਮ ਦਿੱਤਾ ਅਮਰ ਸਿੰਘ ਚਮਕੀਲਾ, ਤੇ ਉਹ ਚਮਕੀਲਾ ਜਿਹੜਾ ਰਹਿੰਦੀ ਦੁਨੀਆ ਤੱਕ ਅਮਰ ਰਹੇਗਾ, ਜਿਸ ਨੂੰ ਅੱਜ ਵੀ ਦੁਨੀਆ ਚੇਤੇ ਕਰਦੀ ਆ, ਕੱਲ੍ਹ ਵੀ ਦੁਨੀਆ ਚੇਤੇ ਕਰਦੀ ਸੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਾਈ ਚਮਕੀਲੇ ਨੂੰ ਪਿਆਰ ਕਰਨ ਵਾਲੇ ਸਰੋਤੇ ਇਸੇ ਤਰ੍ਹਾਂ ਬਾਈ ਚਮਕੀਲੇ ਨੂੰ ਯਾਦ ਕਰਦੇ ਰਹਿਣਗੇ, ਉਸ ਦੇ ਗੀਤਾਂ ਨੂੰ ਗੁਣਗੁਣਾਉਂਦੇ ਰਹਿਣਗੇ। ਸੋ ਮਿੱਤਰੋ, ਇਹ ਜਿਹੜੀ ਕਹਾਣੀ ਸੁਣਾਈ ਹੈ, ਜਿਹੜਾ ਕਿੱਸਾ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਆ, ਇਹ ਬਲਰਾਜ ਸਿੰਘ ਸਿੱਧੂ ਹੋਰਾਂ ਦੇ ਨਾਵਲ ਸ਼ਹੀਦ ਦੇ ਵਿੱਚੋਂ ਲਿਆ ਗਿਆ ਇੱਕ ਕਿੱਸਾ ਆ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।